ਖਡੂਰ ਸਾਹਿਬ ਦੇ ਅਧੀਨ ਆਉਂਦੇ ਕਸਬਾ ਫਤਿਆਬਾਦ ਦੇ ਬਿਜਲੀ ਘਰ ਦੇ ਗੇਟ ਅੱਗੇ ਇੱਕ ਮ੍ਰਿਤਕ ਦੀ ਲਾਸ਼ ਮਿਲੀ ਹੈ, ਜਿਸ ਦੀ ਪਹਿਚਾਣ ਬਹਾਦਰ ਸਿੰਘ ਪੁੱਤਰ ਗੁਰਦੀਪ ਸਿੰਘ ਵਾਸੀ ਪਿੰਡ ਫਤਿਆਬਾਦ ਦੀ ਹੋਈ ਹੈ। ਅਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਮ੍ਰਿਤਕ ਦੇ ਲੜਕੇ ਗੁਰਪ੍ਰੀਤ ਸਿੰਘ ਗੋਪੀ ਨੇ ਦੱਸਿਆ ਹੈ ਕਿ ਮੇਰਾ ਪਿਤਾ ਜੰਗਲਾਤ ਮਹਿਕਮੇ ਦੇ ਵਿੱਚ ਡਿਊਟੀ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਤੱਕ ਕਰ ਰਿਹਾ ਸੀ ਤੇ ਸਾਨੂੰ ਕਿਸੇ ਨੇ ਫੋਨ ਕਰਕੇ ਦੱਸਿਆ ਕਿ ਤੁਹਾਡੇ ਪਿਤਾ ਦੀ ਲਾਸ਼ ਬਿਜਲੀ ਘਰ ਦੇ ਅੱਗੇ ਪਈ ਹੋਈ ਹੈ ਤੇ ਅਸੀਂ ਮੌਕੇ ਤੇ ਪਹੁੰਚੇ। ਉੱਥੇ ਹੀ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਰਿਹਾ ਕਿ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਉਹਨਾਂ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅਸੀਂ ਸ਼੍ਰੀ ਗੁਰੂ ਰਾਮਦਾਸ ਹਸਪਤਾਲ ਦੇ ਵਿੱਚ ਬਾਈ ਤਰੀਕ ਤੋਂ ਦਾਖਲ ਹਾਂ, ਪਰ ਅੱਜ ਸਾਨੂੰ ਚੌਵੀ ਤਰੀਕ ਨੂੰ ਸਵੇਰੇ ਇੱਕ ਫੋਨ ਆਇਆ, ਜਿਸ ਦੇ ਵਿੱਚ ਉਹਨਾਂ ਦੱਸਿਆ ਕਿ ਤੇਰੇ ਕੁੜਮ ਬਹਾਦਰ ਸਿੰਘ ਦੀ ਮੌਤ ਹੋ ਚੁੱਕੀ ਹੈ, ਉਸ ਦੀ ਲਾਸ਼ ਜਿਹੜੀ ਆ ਫਤਿਹਾਬਾਦ ਝਾੜੀਆਂ ਵਿੱਚੋਂ ਮਿਲੀ ਹੈ, ਪਰ ਉਹ ਤੇਰਾ ਨਾਂ ਲਗਾ ਰਹੇ ਹਨ, ਤੇਰੇ ਪਰਿਵਾਰ ਦਾ ਨਾਂ ਲਗਾ ਰਹੇ ਹਨ। ਮੈਂ ਤੇ ਕਿਰਪਾ ਕਰਕੇ ਬੇਨਤੀ ਕਰਦਾ ਹਾਂ ਕਿ ਮੇਰਾ ਸਾਰਾ ਰਿਕਾਰਡ ਮੇਰੇ ਪਿੰਡੋਂ ਪਤਾ ਕੀਤਾ ਜਾਵੇ। ਮੈਂ ਤੇ ਮੇਰਾ ਲੜਕਾ ਠੀਕ ਨਹੀਂ ਗਾ। ਬਾਈ ਤਰੀਕ ਖਡੂਰ ਸਾਹਿਬ ਦਾ ਮੇਲਾ ਸੀਗਾ, ਅਸੀਂ ਉੱਥੋਂ ਬਾਈ ਤਰੀਕ ਵਾਲੇ ਦਿਨ ਪਹਿਲਾਂ ਇਹ ਠੀਕ ਨਹੀਂ ਸੀ, ਠੀਕ ਹੋਣ ਦੇ ਬਾਵਜੂਦ ਕੁਛ ਹੋ ਗਿਆ, ਡਿੱਗ ਪਿਆ ਅਤੇ ਉੱਥੋਂ ਹੀ ਗੁਰੂ ਮਿਹਰ ਹਸਪਤਾਲ ਜਿਹੜਾ ਸਾਡੇ ਪਿੰਡ ਦੇ ਵਿੱਚ ਹਸਪੀਟਲ, ਉੱਥੇ ਗਏ। ਉਹਨਾਂ ਨੇ ਆਪਣਾ ਜ਼ੋਰ ਲਾਇਆ, ਪਰ ਉਹਨਾਂ ਸਾਨੂੰ ਰੈਫਰ ਕਰਕੇ ਜੰਡਿਆਲਾ ਗੁਰੂ ਭੇਜਤਾ। ਜੰਡਿਆਲਾ ਗੁਰੂ ਵੀ ਸਾਨੂੰ ਹੀ ਹਸਪਤਾਲ ਦੇ ਵਿੱਚ ਗਏ ਹਾਂ, ਉਹਨਾਂ ਇਹਦੀ ਹਾਲਤ ਵੇਖੀ ਹੈਗੀ। ਉਹਨਾਂ ਨੇ ਸਾਨੂੰ ਸ੍ਰੀ ਗੁਰੂ ਰਾਮਦਾਸ ਹਸਪਤਾਲ ਵੱਲਾ ਅੰਮ੍ਰਿਤਸਰ ਵਿਖੇ ਭੇਜਤਾ ਵਾ। ਇੱਥੇ ਡਾਕਟਰਾਂ ਦੀ ਜੱਦੋ ਜਹਿਦ ਵਿੱਚ ਬੜੀ ਜੱਦੋ ਜਹਿਦ ਕੀਤੀ ਆ, ਮੇਰੇ ਪੁੱਤ ਦੀ ਜਾਨ ਬਚਾਈ ਆ। ਮੈਂ ਇਹਨਾਂ ਦਾ ਸ਼ੁਕਰੀਆ ਅਦਾ ਕਰਦਾ ਵਾਂਗਾ। ਮੈਂ ਅੱਜ ਵੀ ਇੱਥੇ ਹੀ ਹੈਗਾ, ਮੈਂ ਉੱਧਰ ਤੋਂ ਇੱਥੇ ਬੈਠਾ ਵਾਂਗਾ। ਮੇਰੀ ਇਕੱਲੀ ਇਕੱਲੀ ਲੋਕੇਸ਼ਨ ਕਿ ਚੈੱਕ ਕੀਤੀ ਜਾਵੇ। ਜਿਹੜਾ ਵੀ ਜੁਰਮ ਬਣਦਾ ਮੈਂ ਇਹਨਾਂ ਮੇਰੇ 'ਤੇ ਦੋਸ਼ ਲਾਇਆ ਵਾਗਾ, ਮੇਰੇ 'ਤੇ ਜੋ ਬਣਦਾ ਕੀਤਾ ਜਾਵੇ। ਜੇ ਜਿਨ੍ਹਾਂ ਨੇ ਮੇਰੇ 'ਤੇ ਝੂਠਾ ਇਲਜ਼ਾਮ ਲਾਇਆ, ਬਣਦੀ ਕਾਰਵਾਈ ਉਹਨਾਂ ਦੇ ਵੀ ਕੀਤੀ ਜਾਵੇ।
ਗੁਰਪ੍ਰੀਤ ਸਿੰਘ।
ਤੇ ਜਿਹੜਾ ਦੀ ਡੈਥ ਹੋਈ, ਇਹ ਕੌਣ ਹੈ?
ਉਹ ਮੇਰੇ ਫਾਦਰ ਆ।
ਤੇ ਕੀ ਕੰਮ ਕਰਦੇ ਸੀ?
ਨਹਿਰ ਮਹਿਕਮੇ 'ਚ ਹੀ।
ਇਹ ਪਤਾ ਲੱਗਾ ਕਿੱਦਾਂ ਡੈਥ ਹੋਈ ਹੈ?
ਇਹ ਡੈਥ ਮੇਰੇ ਨਾ ਲੜਾਈ ਹੋਈ ਕੱਲ ਸਹੁਰਿਆਂ ਨਾਲ ਤੇ ਉਹਨਾਂ ਨੇ ਮਾਰਿਆ ਪੱਕਾ ਹੀ।
ਹਾਂ, ਸਹੁਰੇ ਤੁਹਾਡੇ ਕਿੱਥੋਂ ਦੇ ਰਹਿਣ ਵਾਲੇ?
ਨਾਗੋਕੇ।
ਤੇ ਨਹਿਰ ਮਹਿਕਮੇ 'ਚ ਕਦੋਂ ਦੇ ਕੰਮ ਕਰਦੇ ਸੀ?
ਇਹ ਸਾਰੀ ਉਮਰ ਹੀ ਲੰਘ ਗਈ ਇਹਨਾਂ ਦੀ।
ਤੇ ਤੁਹਾਨੂੰ ਮਤਲਬ ਸਵੇਰੇ ਕਿੰਨੇ ਵਜੇ ਘਰੋਂ ਗਏ ਆ?
ਘਰੋਂ ਸਾਢੇ ਅੱਠ ਵਜੇ ਗਏ।
ਅੱਛਾ, ਤੇ ਨਹੀਂ ਤੁਹਾਨੂੰ ਸ਼ੱਕ ਕਿੱਤੇ ਵੀ ਕਿੰਨੇ ਮਾਰਿਆ ਹੈ?
ਸ਼ੱਕ ਮੈਨੂੰ ਸਹੁਰਿਆਂ ਦਾ ਹੀ ਆ, ਹੋਰ ਤੇ ਸਾਡੀ ਕਿਸੇ ਨਾਲ ਲੜਾਈ ਨਹੀਂ ਹੈਗੀ ਤੇ ਨਾ ਕੋਈ ਕਦੀ ਪਿੰਡ ਵਿੱਚ ਵੀ ਕੋਈ ਝਗੜਾ ਹੋਇਆ ਸਾਡਾ ਕਿਸੇ ਦੇ ਨਾਲ ਵੀ।
ਹਾਂ, ਸਹੁਰੇ ਤੇਰੇ ਕਿੱਥੇ ਆ?
ਨਾਗੋਕੇ।
ਤੇ ਕੀ ਨਾਂ ਨੂੰ ਉਹਨਾਂ ਦਾ?
ਦਲਬੀਰ ਸਿੰਘ।
ਕੀ ਕੰਮ ਕਰਦੇ ਹੋ?
ਕੰਮ ਪਹਿਲਾਂ ਪੁਲਿਸ 'ਚ ਹੀ ਉਹ, ਹੁਣ ਰਿਟਾਇਰਮੈਂਟ ਹੋਇਆ।
ਹੁਣ ਤੁਹਾਨੂੰ ਕੀ ਪੂਰਾ ਸ਼ੱਕ ਕਿੱਥੇ ਆ?
ਮੈਨੂੰ ਉਨ- ਉਹਨਾਂ ਦਾ ਹੀ ਆ ਸ਼ੱਕ ਆ। ਕੱਲ ਮੈਨੂੰ ਧਮਕੀਆਂ ਦੇ ਦਿੰਦੇ ਸੀ, ਕਹਿੰਦੇ ਸੀ ਵੀ ਹੁਣ ਅਸੀਂ ਦੱਸਾਂਗੇ ਵੀ ਬੰਦੇ ਆਉਣਗੇ ਸਾਡੇ ਤੇ ਫਿਰ ਨਵੇਂ ਬੰਦੇ ਆਉਣਗੇ, ਫਿਰ ਤੁਹਾਨੂੰ ਦੱਸਾਂਗੇ। ਵੀ ਇਹਨਾਂ ਨੇ ਦੱਸਤਾ, ਹੁਣ ਸਾਨੂੰ ਪਤਾ ਲੱਗ ਗਿਆ।
ਕੀ ਨਾਂ ਤੁਹਾਡੇ ਕੀ ਨਾਂ ਸੀ ਤੁਹਾਡੇ ਡੈਡੀ ਦਾ ਤੇ ਕਿੰਨੀ ਕੁ ਉਮਰ ਸੀ?
ਬਹਾਦਰ ਸਿੰਘ ਆ।
ਉਮਰ ਕਿੰਨੀ ਕੁ ਉਹਨਾਂ ਦੀ?
ਉਹਨਾਂ ਦੀ ਮਤਲਬ ਸੱਠ ਦੇ ਸੱਠ ਤੋਂ ਘੱਟ ਹੀ ਹੋਣੀ ਆ।
ਕਿਹੜੇ ਕਿੱਥੋਂ ਦੇ ਰਹਿਣ ਵਾਲੇ ਹੋ?
ਫਤਿਹਾਬਾਦ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਮੰਗ ਇਹੋ ਕਰਦੇ, ਇਨਸਾਫ ਚਾਹੀਦਾ ਸਾਨੂੰ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ। ਸਾਰੇ ਟੱਬਰ ਨੂੰ ਹੀ, ਸਾਰਾ ਟੱਬਰ ਹੀ ਮੇਰੇ ਖਿਲਾਫ ਹੀ ਉਹ।
ਕਾਨੂੰਨੀ ਕਾਰਵਾਈ ਉਹਨਾਂ ਸਿਰ ਹੋਣੀ ਚਾਹੀਦੀ ਸਾਰੀ।
ਇਹ ਡੈੱਡ ਬਾਡੀ ਹੈਗੀ ਹੈ ਸਰ ਬਹਾਦਰ ਸਿੰਘ ਪੁੱਤਰ ਗੁਰਦੀਪ ਸਿੰਘ, ਇਹ ਫਤਿਹਾਬਾਦ ਦਾ ਰਹਿਣ ਵਾਲਾ ਜੀ ਤੇ ਇਹ ਡਰੇਨ ਡਿਪਾਰਟਮੈਂਟ ਦੇ ਵਿੱਚ, ਨਹਿਰ ਵਿਭਾਗ ਦੇ ਵਿੱਚ ਨੌਕਰੀ ਕਰਦਾ।
ਵਾਸੀ?
ਤੇ ਇਹ ਅੱਜ ਸਵੇਰੇ ਘਰੋਂ ਸਾਢੇ ਅੱਠ ਨੌ ਵਜੇ ਚੱਲਿਆ ਸੀ ਡਿਊਟੀ ਆਪਣੀ ਤੇ, ਤੇ ਇੱਥੇ ਦੀ ਆ ਰੋਡ ਦੇ ਉੱਤੇ ਹੀ ਇਹਦੀ ਡੈੱਡ ਬੋਡੀ ਡੈੱਡ ਬੋਡੀ ਮਿਲੀ ਆ ਤੇ ਕੋਈ ਚੱਕਰ ਚੁੱਕਰ ਆਇਆ ਉਸ ਤਰ੍ਹਾਂ। ਇਹਦੀ ਡੈੱਡ ਬੋਡੀ ਤੋਂ ਪੋਸਟਮਾਰਟਮ ਕਰਾਉਣ ਲੱਗੇ ਆ, ਉਸ ਤੋਂ ਬਾਅਦ ਜੋ ਵੀ ਰਿਪੋਰਟ ਆਏਗੀ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਪਰਿਵਾਰ ਵੱਲੋਂ ਜਿਹੜਾ ਕਿ ਐਲੀਗੇਸ਼ਨ ਲਾਇਆ ਜਾ ਰਿਹਾ, ਉਹਨਾਂ ਦੇ ਬੇਟੇ ਵੱਲੋਂ ਜਿਹੜੀ ਸਵੇਰੇ ਸਹੁਰਿਆਂ ਨਾਲ ਜਿਹੜੀ ਲੜਾਈ ਹੋਈ ਸੀਗੀ, ਉਹਨਾਂ ਵੱਲੋਂ ਧਮਕੀਆਂ ਦਿੱਤੀਆਂ ਗਈਆਂ।
ਨਹੀਂ, ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਉਹਦਾ ਸਾਰਾ ਇਹਨੂੰ ਚੈੱਕ ਕਰ ਲਿਆ, ਕੋਈ ਵੀ ਉਹਦੀ ਸੱਟ ਨਹੀਂ ਆਈ ਜੀ, ਕੋਈ ਵੀ ਉਹਦੀ ਸੱਟ ਨਹੀਂ ਆਈ। ਜੇਕਰ ਕੋਈ ਗਲ ਗੁਲ ਕੁੱਟਾਂ ਦਾ ਤਾਂ ਅੱਖਾਂ ਉੱਖਾਂ ਬਿਲਕੁਲ ਬੰਦ ਹੈ ਜੀ, ਬਿਲਕੁਲ ਠੀਕ ਠਾਕ, ਮੂੰਹ ਵੀ ਬੰਦ ਹੈ ਜੀ।
ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਹੇ ਹਾਂ ਜੀ, ਉਸ ਤੋਂ ਬਾਅਦ ਅਗਲੀ ਜੋ ਰਿਪੋਰਟ ਆਏਗੀ।